ਮੌਸਮ ਠੰਡਾ ਐ ਕਲਾਸ਼ੋ। ਹੋਰ ਕਲਾਸ਼ੋ, ਕੋਈ ਗੱਲਬਾਤ?
ਠੀਕ ਠਾਕ ਆ।
ਕਲਾਸ਼ੋ, ਦੋਹਤਾ ਆਇਆ ਸੀ, ਚਲ ਗਿਆ?
ਹਾਂਜੀ, ਦੋਹਤਾ ਓਧਰ ਗਿਆ ਉਹਨਾਂ ਨਾਲ।
ਬੜੀ ਖੁਸ਼ ਹੁੰਦੀ, ਦੋਹਤਿਆਂ ਨਾਲ ਤੇ ਜਾਨ ਬਸ ਜਾਂਦੀ ਆ। ਅਸੀਂ ਮਾੜੇ ਲੱਗਦੇ ਆਂ।
ਸ਼ਦਾਈ ਆ ਤੂੰ, ਜਾਂ ਏਦਾਂ ਕਿਉਂ ਕਰਦਾ ਹੁੰਦਾ ਤੂੰ?
ਕਰਨਾ ਮੈਂ।
ਹੈਂ, ਕਰਨਾ ਮੈਂ ਐਵੇਂ।
ਓਹੋ।
ਅਸੀਂ ਮਾੜੇ ਲੱਗਦੇ, ਕਿੱਧਰੋਂ ਮਾੜੇ ਲੱਗਦੇ ਸੀ?
ਟੋਰ ਦੇਖ ਕੇ ਤਾਂ ਠੁਮਕ ਠੁਮਕ ਕਰਦੀ ਆਉਂਦੀ ਆ। ਆਏ ਹਾਏ, ਦੱਸ ਤੁਰ ਕੇ।
ਤੁਰ ਕੇ ਕੀ ਦੱਸਾਂ?
ਹਾਂ, ਹਾਂ।
ਏਦਾਂ ਦਾ ਤੁਰ ਹੁੰਦਾ, ਤੁਰ।
ਵਾਹ ਜੀ ਵਾਹ।
ਤੁਰ ਹੁੰਦਾ ਹੋਵੇ ਤਾਂ ਮੈਂ ਜਾਵਾਂ ਨਾ ਬਾਹਰ।
ਵਾਹ ਜੀ ਵਾਹ, ਵਾਹ ਜੀ ਵਾਹ।
ਮੈਨੂੰ ਸਮਾਂ ਕਦੇ ਤੋਰਿਆ ਕਰ। ਹਾਂ। ਤੇਰੀਆਂ ਲੱਤਾਂ ਮਲਾਂਗਾ, ਆਹ ਕਰਾਂ।
ਤੂੰ ਮੈਨੂੰ ਕਹਿੰਦੀ, ਮੈਨੂੰ ਚੇਤਾ ਕਰਾ ਦਿਆ ਕਰ ਨਾ ਮਾੜਾ ਜਿਹਾ। ਤੇ ਤੈਨੂੰ ਪਤਾ ਮੈਂ ਹੈਗਾ ਬਿਜ਼ੀ ਬੰਦਾ।
ਕਿੱਥੇ ਜਾਣਾ?
ਮੈਂ ਕਿਹਾ ਮੋਟਰ ਵਾਲਾ ਗੇੜਾ ਕੱਢ ਕੇ ਆਈਏ, ਹਵਾ ਜੀ ਵਗਣ ਦੀ।
ਜੇ ਅੰਬੀਆਂ ਡਿੱਗੀਆਂ ਹੋਣਗੀਆਂ ਨਿੱਕੀ ਨਿੱਕੀਆਂ, ਲਿਆਈਂ ਦੋ ਤਿੰਨ।
ਕਿਉਂ, ਕੀ ਕਰਨੀਆਂ? ਕੀ ਕਰਨੀਆਂ ਅੰਬੀਆਂ ਸੋਹਣੀਏ ਤੂੰ?
ਹਾਏ, ਅੱਗੇ ਵਿਸਾਖੀ ਨੂੰ ਚੱਕਦੇ ਹੁੰਦੇ ਸੀ ਅੰਬੀ, ਹੁਣ ਤਾਂ ਹੈ ਹੀ ਨਹੀਂ ਕੋਈ।
ਦਿਲਾਂ ਦੀਏ ਜਾਨਣੇ, ਕੀ ਕਰਨੀਆਂ ਅੰਬੀਆਂ ਤੂੰ?
ਚੱਲ ਲੈ ਆਵੀਂ ਤੂੰ ਜੇ ਹੋਈਆਂ।
ਖਾਣੀਆਂ? ਜੇ ਖਾਣੀ ਫੇਰ ਲਿਆਉਣੀ।
ਖਾਣੀਆਂ ਤੇ ਦੇਖ ਲਾਂਗੇ ਕਿੱਦਾਂ ਦੀਆਂ ਤੂੰ।
ਆਹ ਇਸ਼ਾਰਾ ਮਾਰਨ ਦੀ, ਕਹਿੰਦੀ ਨਹੀਂ ਲਿਆਉਣੀ।
ਨਹੀਂ ਲਿਆਉਣੀ ਕਹਿੰਦੀ।
ਕਹਿੰਦੀ ਨਾ ਲਿਆਵੀਂ।
ਨਹੀਂ ਆਉਂਦੀ, ਉਹ ਨਹੀਂ ਕਹਿ ਸਕਦੀ।
ਬੜਾ ਯਕੀਨ ਆ ਉੱਤੇ।
ਹਾਂ, ਯਕੀਨ ਹੈ ਮੈਨੂੰ।
ਅੰਬੀਆਂ ਡਿੱਗੀਆਂ ਹੋਣਗੀਆਂ ਕਹਿੰਦੇ ਲੱਗੀਆਂ। ਆਹੋ, ਮੋਟਰ ਤੇ ਚੱਲਾਂ। ਚੱਲ, ਲਵ you.
Love you ਜੀ, ਲਵ you.
Miss you ਕਰ।
ਜਿਹੜਾ ਗਵਾਚਿਆ ਉਹ ਆਪੇ ਲੱਭੇਗਾ ਕਦੀ।
ਏਦਾਂ ਕਰ।
ਵਾਹ, ਵਾਹ।
ਇੱਕ ਵਾਰੀ ਫੇਰ ਕਰ।
ਵਾਹ ਜੀ, ਜਾਓ ਜੀ।
ਚੱਲ ਬਾਏ।
ਵਾਏ, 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 ਜਾਓ।
ਏਦਾਂ ਕਾਇਮ ਰਿਹਾ ਕਰ, ਠੀਕ ਆ?
ਸਾਲੀ ਤੂੰ ਦੱਸਿਆ ਕਰੇ ਫੇਰ ਹੀ ਹੁੰਦੀ ਆ, ਮੈਂ ਕੱਲੇ ਕੱਲੇ ਕੀ ਕਹੀ ਲਵਾਂ ਤੈਨੂੰ? ਹਾਂ। ਆ ਕੀ ਹੈ?
ਮੈਂ ਕਿਉਂ ਦੱਸਾਂ ਤੈਨੂੰ ਕੀ ਆ? ਚੰਗਾ।
ਆ ਬੱਟੇ ਬੁੱਟੇ ਚੁਗਣੇ ਚਾਹੀਦੇ।
ਚੱਲੀ ਸੀ ਸੋਹਣੀਏ ਤੂੰ।
ਭਰਾਵਾ ਪੱਥਰ ਬੜੇ, ਮੈਂ ਵੀ ਡਿੱਗ ਨਾ ਪਵਾਂ।
ਕਿਤੇ ਨਹੀਂ ਜਾਣਾ ਤੂੰ, ਮੇਰੇ ਤੋਂ ਪੁੱਛੇ ਬਿਨਾ ਤੂੰ ਹਿੱਲ ਨਹੀਂ ਸਕਦੀ ਇੱਥੋਂ।
ਕਿਉਂ, ਕੀ ਗੱਲ?
ਮੇਰਾ ਹੁਕਮ ਹੋਊਗਾ ਤੇ ਤੂੰ ਇਸ ਘਰ ਤੋਂ ਬਾਹਰ ਪੈਰ ਪਾ ਸਕਦੀ ਆ। ਇਸ ਵੇਲੇ ਤੂੰ ਕਾਲੇ ਪਾਣੀ ਦੀ ਜੇਲ੍ਹ ਦੇ ਅੰਦਰ ਆ। ਉਂਗਲ ਥੱਲੇ। ਥੱਲੇ। ਐਦਾਂ ਨਹੀਂ ਮੈਂ ਕਰਨ ਦੇਣੀ ਉਂਗਲ।
ਐਦਾਂ ਜਾਣੀ, ਐਦਾਂ।
ਕਿੱਦਾਂ ਜਾਣੀ?
ਐਦਾਂ ਜਾਣੀ।
ਥੱਲੇ ਕਰ ਲਾ।
ਇਹ ਨਹੀਂ ਹੋਣੀ ਥੱਲੇ।
ਮੈਂ ਕਹਿ ਤਾ ਥੱਲੇ ਕਰ ਲਾ।
ਮੈਂ ਕਿਹਾ ਨਹੀਂ ਹੋਣੀ ਇਹ ਥੱਲੇ।
ਬੁਲਾਵਾਂ ਫੇਰ ਮੰਮੀ ਨੂੰ?
ਬੁਲਾ ਲੈ।
ਤੇ ਬੁਲਾਵਾਂ ਫੇਰ ਮਨਪ੍ਰੀਤ ਨੂੰ?
ਤੋਂ ਡਰਦੀ ਆ।
ਬੁਲਾਵਾਂ ਮਨਪ੍ਰੀਤ ਨੂੰ?
ਮੈਂ ਬੁਲਾ ਲੈ, ਬੁਲਾ ਲੈ, ਜੇ ਬੁਲਾਉਣਾ ਤੂੰ। ਚੱਲ।
ਏ ਬੁੜੀਆ।
ਆਣ ਕੇ ਚੱਲ।
ਆਖੇ ਲੱਗ ਜਾ ਰੇ ਆਖੇ।
ਆ ਗਿਆ ਕੁੱਤੇ ਵਾਂਗ ਫਿਰਦਾ।
ਸੁਣ ਮੇਰੇ ਚੰਨ ਮਾਹੀਆ, ਮੈਂ ਤੇਰੇ ਬਿਨਾ ਮਰ ਗਈ ਆਂ। ਹਾਏ ਨੀ ਮੈਂ ਤੇਰੇ ਬਿਨਾ ਮਰ ਗਈ ਆਂ।
ਮਰ ਗਈ ਮੈਂ ਤੇਰੇ ਬਿਨਾਂ। ਚੱਲ।
ਬੀਬੀ।
ਹੋ ਜਾ।
ਉਹ ਮੈਨੂੰ ਭਰਾਵਾ ਹੁਣੇ ਪਤਾ ਮੈਂ ਸ਼ਾਇਦ ਉਹ ਅੰਬ ਭੈਣ ਚੋ ਰਹਿ ਗਏ, ਮੈਂ ਉਹ ਚੱਕ ਕੇ ਇੰਨੇ ਰੱਖੇ ਸੀਗੇ, ਹੁਣੇ ਲੈ ਕੇ ਆ ਗਿਆ।
ਅੰਬ ਕਿੱਥੇ ਜਿਹੜੇ ਤੇਰੇ? ਕਿੱਡੇ ਕਿੱਡੇ ਸੀਗੇ?
ਉਹ ਬੜੇ ਡਿੱਗੇ ਸੀਗੇ ਥੱਲੇ, ਐਡੀਆਂ ਐਡੀਆਂ ਅੰਬੀਆਂ ਹੋਈਆਂ।
ਮੈਂ ਤਾਂ ਇਹ ਕਿਹਾ ਸੀ, ਮੈਂ ਲੈ, ਮੈਂ ਤੇਰੇ ਪੇ ਨੂੰ ਵੀ ਕਿਹਾ ਸੀਗਾ।
ਠਹਿਰ ਜਾ ਜਰਾ। ਹਾਂਜੀ।
ਓ ਭਰਾਵਾ, ਮੈਂ ਉੱਥੇ ਕਹੀ ਕੂਹੀ ਜਿਹੀ ਵਾਹੁਣ ਲੱਗ ਪਿਆ ਤੇ ਉਹ ਮੈਨੂੰ, ਮੈਂ ਇੱਕ ਪਾਸੇ ਸਾਈਡ ਤੇ ਕਰਕੇ ਰੱਖੇ ਸੀਗੇ। ਓਏ ਆ ਜਾਂਦੇ ਸਾਈਡ ਤੇ, ਉਹ ਬਿਲਕੁਲ ਸਾਈਡ ਤੇ, ਉੱਥੋਂ ਕਿਸੇ ਨੇ ਨਹੀਂ ਚੱਕਣੇ, ਮੈਂ ਲੈ ਆਊਂਗਾ। ਉਹ ਮੈਂ ਕਿਹਾ ਮੈਂ ਰੱਖੇ ਧਰਤੀ ਤੇ ਆ।
ਮੈਂ ਕਿਹਾ ਚਟਣੀ ਬਣਾ ਲਾਂ ਗ੍ਰੀਨ ਤੋਂ।
ਤੈਨੂੰ ਜਿਹੜੇ ਸਵਾਦ ਆ ਨਾ, ਜਿਹੜੇ ਤੇਰੇ ਸਵਾਦ ਨਹੀਂ ਮੇਰੇ ਤੋਂ ਪੂਰੇ ਹੁੰਦੇ।
ਮੇਰੇ ਤੁਹਾਡੇ ਬਦਲੇ ਕਹਿੰਨੀ, ਹਰਾਮਜ਼ਾਦਿਓ।
ਤੇਰਾ ਆਪਣਾ ਜਿਹੜਾ ਸਵਾਦ ਆ ਨਾ, ਇਹ ਨਹੀਂ, ਜੀਭ ਨਹੀਂ ਜਿਹੜੀ।
ਨਹੀਂ, ਨਹੀਂ, ਮੈਨੂੰ ਸੋ ਕੋਈ, ਤੂੰ ਆਖੇ ਲੱਗ ਜਾ, ਤੂੰ ਚੱਜ ਨਾਲ ਬੋਲ ਲੈ।
ਉਹ ਮੈਨੂੰ ਹੁਣੇ ਮੈਂ ਉੱਥੋਂ ਆਇਆ ਤੇ ਮੈਨੂੰ ਪਤਾ ਨਹੀਂ ਕੌਣ ਦੱਸਣ ਡਿਆ ਸੀ, ਗੱਲਾਂ ਬਾਤਾਂ ਕਰਨ ਡਏ ਸੀ ਕੋਈ ਬਜ਼ੁਰਗ। ਮੈਂ ਏਦਾਂ ਹੀ ਤੇਰੇ ਭਰਾਵਾਂ ਦੀ ਗੱਲ ਚੱਲ ਪਈ। ਹਾਂ। ਉਹ ਕਹਿੰਦੇ ਉਹ ਬੰਦੇ ਸੀ ਕੋਈ। ਉਹ ਤੇ ਕਹਿੰਦੇ
ਜਾ ਓਏ ਝੂਠਿਆ, ਸਾਰੀ ਕਰਾਈ ਦਿਆ ਝੂਠਾ।
ਉਹ ਕਹਿੰਦੇ ਚੋਰੀਆਂ ਚੂਰੀਆਂ ਕਰਦੇ ਰਹੇ ਆ।
ਹੈਂ, ਬੱਲੇ ਬੱਲੇ। ਉਹ ਮੇਰੇ ਭਰਾ ਵਰਗਾ ਤਾਂ ਕੋਈ ਦੁਨੀਆ ਤੇ ਹੈ ਹੀ ਨਹੀਂ।
ਉਹ ਕਹਿੰਦੇ ਵੱਡਾ ਭਰਾ ਤਾਂ ਮੋਟਰ ਚੋਰੀ ਕਰਦਾ ਫੜੋ ਗਿਆ ਸੀ।
ਵਾਹ ਜਾ। ਚੱਲ ਕੁੱਤਿਆ। ਮੈਂ ਕਿਹਾ ਜੇ ਤੇਰੇ ਮਾਮੇ ਨੂੰ ਕਹੇ, ਮੈਂ ਗੁੱਸਾ ਲੱਗਣਾ ਤੁਹਾਨੂੰ।
ਆਏ ਹਾਏ, ਤੂੰ ਮੇਰੇ ਮਾਮਿਆਂ ਨੂੰ, ਤੇਰੇ 'ਚ ਇੰਨੀ ਜੁਰਤ ਹੈਗੀ ਮੇਰੇ ਮਾਮਿਆਂ ਨੂੰ ਕਹਿਣ ਦੀ?
ਇਹ ਤਾਂ ਤੇਰੀ ਕਿੱਦਾਂ ਮੇਰੇ ਭਰਾਵਾਂ ਨੂੰ ਕਿੱਦਾਂ ਤੇਰੀ ਜੁਰਤ ਪੈਂਦੀ ਐ?
ਮੇਰੇ ਮਾਮਿਆਂ ਨੂੰ ਨਹੀਂ ਕਹਿਣਾ ਕੁਛ। ਹੱਥ ਛੱਡ ਦੇ।
ਨਹੀਂ ਛੱਡਣਾ।
ਇਹ ਪਤਾ ਹੀ ਐ ਤੈਨੂੰ।
ਨਹੀਂ ਛੱਡਣਾ।
ਇਹ ਹੱਥ ਕਿਹਦਾ ਫੜਿਆ ਤੂੰ?
ਤੇਰਾ ਵੱਡਾ।
ਅਜੇ ਵੀ ਸਮਝ ਲਾ।
ਨਹੀਂ ਲੈਂਦਾ, ਵੱਡਾ ਏ, ਆ ਗਿਆ ਕਿਤੇ ਆ।
ਓਏ ਮੈਂ
ਵੱਡਾ ਬੌਸ ਬਣਿਆ ਏ।
ਬੌਸ ਨਹੀਂ, ਮੈਂ ਕਤਲ ਕਰਕੇ ਵੀ ਨਾ ਤੇ ਪਤਾ ਨਹੀਂ ਲੱਗਣ ਦੇਣਾ।
ਜਾਣ ਦੇ ਓਏ, ਤੇਰੇ ਵਰਗੇ।
ਇੱਕ ਸਕਿੰਟ ਛੱਡ ਹੱਥ ਬੁੜੀਏ, ਹੁਣੇ ਹੀ ਆ। ਦੇਖੋ ਇਹਦੀ ਪਕੜ ਕਿੱਡੀ ਆ। ਅਜੇ ਕਹਿੰਦੀ ਮੇਰੇ 'ਚ ਜਾਨ ਨਹੀਂ ਹੈਗੀ। ਮੰਮੀ, ਇਹ 'ਚ ਜਾਨ ਬੜੀ, ਮੇਰਾ ਤੇ ਹੱਥ ਮਰੋੜ ਛੱਡਿਆ ਇਹਨੇ। ਲੱਤਾਂ 'ਚ ਹੈ ਨਹੀਂ, ਹੱਥਾਂ 'ਚ ਹੈਗੀ ਆ। ਹੱਥਾਂ 'ਚ ਹੈਗੀ ਆ।
ਆ ਵੀ ਸੌਂ ਜਾਂਦਾ ਹੱਥ ਕਈ ਵਾਰ।
ਹਾਂ, ਤੇ ਸੌਂ ਦਿਆ ਕਰ, ਸਾਰੀ ਦਿਹਾੜੀ ਤੇ ਚੱਲਦਾ ਰਹਿੰਦਾ, ਤੇ ਸੌਣ ਵੀ ਦਿਆ ਕਰ, ਕਦੀ ਸੇਬ ਖਾ, ਕਦੀ ਕੇਲਾ ਖਾ, ਤੇ ਹੁਣ ਸੌਣਾ ਵੀ ਤੇ ਉਹਨੇ ਹੈਗਾ ਹੀ ਆ ਨਾ ਘੜੀ। ਇਹ ਬਾਹਰ ਆ ਕੇ ਬੋਲੇ ਹਾਂ।
ਫਾਰਸੀ ਪੜ੍ਹਦੀ ਅੰਦਰ।
ਆਹੋ, ਬਾਹਰ ਆ ਕੇ ਨਹੀਂ ਗੱਲ ਕਰ ਸਕਦੀ, ਉੱਥੇ ਬੋਲ ਕੇ ਦੱਸਣ ਦੀ ਸਾਨੂੰ। ਓਏ ਅੱਛਾ ਗਾ ਅੱਛਾ, ਹੁਣ ਮੈਂ ਕੋਈ ਸਟਾਂਪ ਪੇਪਰ ਤੇ ਲਿਖਦਾ। ਬੱਲੇ ਤੇਰੇ। ਕੀ? ਉਹ ਲੈ ਆਉਣਾ ਯਾਰ ਅੰਬੀਆਂ, ਅੰਬੀਆਂ, ਮੈਂ ਵਿਹਲਾ ਨਹੀਂ ਹੈਗਾ ਕਦੀ ਕਿਤੇ।
ਲਫਾਫਾ ਲੈ ਕੇ ਉੱਥੋਂ।
ਹੈਂ? ਉਹ ਲੈ ਆਉਣਾ, ਅੰਬੀਆਂ ਵਾਧੂ ਆ, ਅੰਬੀਆਂ ਲੈ ਆਉਣਾ, ਅੰਬੀਆਂ ਦੀ ਘਾਟ ਆ ਕੋਈ?
ਹਾਏ, ਕਿੰਨੀਆਂ ਕੁ ਡਿੱਗੀਆਂ ਥੱਲੇ, ਕਿੰਨੀਆਂ ਕੁ ਡਿੱਗੀਆਂ ਥੱਲੇ। ਹੈਂ?
ਚੰਨੋ।
ਨਾ, ਨਾ ਕਰਾਣੇ ਰੱਖਣਾ। Bibi ਕਹਿਣਾ।
ਨਹੀਂ, ਜੇ ਮੈਂ ਨਾ ਕਵਾਂ Bibi.
ਚੰਨੋ, ਕਦੀ ਪਸੀਨੀ, ਕਦੀ ਕੁਛ, ਕੋਈ ਕਦੀ।
ਤੂੰ ਮੇਰੀ ਚੰਨੋ ਆ।
ਨਹੀਂ।
ਚੰਨੋ।
ਨਾ।
ਚੰਨੋ।
ਦਾਦੀ ਹੈ ਤੇਰੀ ਦਾਦੀ, ਦਾਦੀ ਕਹਿ ਦੇ ਨਾ।
ਗਾਣਾ ਸੁਣਾ।
ਨੀਤ ਜਿਹੜੀ ਉਹ ਦੇਖ ਦਾਦੀ ਸਾਦੀ ਨੂੰ।
ਤੂੰ ਚੰਨੋ ਆ ਮੇਰੀ।
ਨਹੀਂ।
ਹੈਂ?
ਗਾਣੇ ਗੂਣੇ ਹੁਣ ਹੈ ਹੀ ਨਹੀਂ ਕੋਈ।
ਉੱਠ ਕੇ ਬਹਿ ਜਾ।
ਮੈਂ ਅਜੇ ਪਈ ਆ, ਅਜੇ ਪਈ।
ਪਈ ਆ ਤਾਂ ਫੇਰ ਕੀ ਹੋ ਗਿਆ? ਕੀ ਕੀਤਾ? ਇੰਨਾ ਕੁ ਕੰਮ ਕਰ ਲਿਆ ਸਵੇਰ ਦਾ।
ਹਾਏ, ਮੈਂ ਕਿੰਨਾ ਸਬਜ਼ੀ ਕੱਟ ਕੇ ਮੈਂ ਮਾੜੀ ਜਿਹੀ ਫਿਰਦੀ ਆ, ਮੇਰਾ ਜੀ ਕਰੇ ਵੀ ਜਾਨੀ ਜਰੀ ਛੱਡ।
ਬੀਬੀ, ਸਬਜ਼ੀ, ਮੇਰੀ ਗੱਲ ਸੁਣ, ਸਬਜ਼ੀ ਕੱਟਤੀ ਤੇ ਕਿਹੜੀ ਆਖਰ ਆ ਗਈ?
ਓਹੋ, ਕੱਟਣ ਦਾ ਤਾਂ ਕੰਮ ਹੁੰਦਾ ਸਾਰਾ ਕੱਟਿਆ।
ਕੱਟਣ ਦਾ ਹੁਣ, ਅੱਛਾ, ਬਣਾਉਣ ਦਾ ਕੋਈ ਕੰਮ ਨਹੀਂ?
ਨਹੀਂ, ਸੁਣ ਵੇ, ਉਹ ਤੜਕਾ ਲਾਉਣਾ, ਗੰਢਾ ਕੱਟਿਆ, ਆਲੂ ਕੱਟੇ, ਬਤਾਊਂ ਕੱਟੇ, ਮਿਰਚਾਂ ਕੱਟੀਆਂ, ਤੇ ਹੋਰ ਕੋਈ ਕੱਟਿਆ?
ਚੱਲ ਪਾਰੀ ਕਰ, ਪਾਰੀ ਕਰ।
ਚੱਲ ਕੁੱਤਿਆ, ਚੱਲ ਬਦਮਾਸ਼ਾ।
ਕਿੱਦਾਂ ਧੱਕੇ ਮਾਰੀ, ਪਾਰੀ ਪਾਰੀ ਕਰਨ ਨੂੰ ਕਹਿ ਦੋ ਤੇ ਕਿਤੇ ਗਾਲਾਂ ਹੀ ਕੱਢਣ ਲੱਗ ਪੈਂਦੀ।
ਗਾਲਾਂ ਕੱਢਣ ਲੱਗ, ਤੈਨੂੰ ਕੱਢਾਂ ਨਾ ਗਾਲਾਂ? ਕੁੱਤਾ।
ਹਾਂਜੀ।
ਆ ਗਿਆ, ਕੁੱਤੇ ਵਾਂਗੂ ਫਿਰਦਾ।
ਹਾਂਜੀ।
ਕਿਹੜੇ ਤੈਨੂੰ ਕਹਿੰਦੇ ਕਿ ਬਜ਼ੁਰਗ, ਮੈਨੂੰ ਦੱਸ ਕਾ ਕਿਹੜੇ ਬਜ਼ੁਰਗ ਸੀ ਭੈਣ ਚੋਦ? ਹੈਂ? ਆਹੋ, ਮੈਨੂੰ ਦੱਸ।
ਬੀਬੀ।
ਮੈਨੂੰ ਦੱਸ ਕਾ ਕਿਹੜੇ ਸੀ?
ਆ ਤੇਰੇ ਨਹੁੰ ਨੂੰ ਲਾਵਾਂ ਨੇਲ ਪਾਲਸ਼।
ਓਏ, ਇਹਦੇ ਤੇ ਲਾਉਣੀ ਐ।
ਹਾਏ।
ਆ ਇਹ ਬੜਾ ਦੁਖਣ ਡਿਆ ਅੱਜ, ਬਹੁਤ ਪੀੜ ਹੋਣ ਡਈ। ਅਜੇ ਮੈਂ ਰੋਜ਼ ਮਲਮ ਲਾਉਣੀ ਆ।
ਤੇਰੇ ਨੇਲ ਪਾਲਸ਼ਾਂ ਲਾਵਾਂ ਮੈਂ।
ਇਸੇ ਨਹੁੰ ਨੂੰ ਲਾਉਣੀ ਹੋਰ ਨੀ। ਇਹਦੇ ਵਿੱਚ ਦੇ, ਵਿੱਚ, ਵਿੱਚ।
ਨੀ ਮਿੱਠੀਏ।
ਇਹਦੇ ਵਿੱਚ ਦੇ ਐਂ ਕਰਕੇ।
ਨੀ ਚੰਨੋ ਮੇਰੀ ਨੇਲ ਪਾਲਸ਼ਾਂ ਲਾਉਂਦੀ, ਨਿੱਤ ਬਣ ਠਣ ਕੇ ਰਹਿੰਦੀ। ਕਿੱਡਾ ਗਿੱਝੀ ਆ ਨੇਲ ਪਾਲਸ਼ਾਂ ਲਾਉਣ।
ਉਹ ਨਹੀਂ।
ਉਹ ਤੈਨੂੰ ਆਖਰ ਹੀ ਆਈ ਆ ਬੀਬੀ।
ਇਹਦੇ ਵਿੱਚ ਹੁੰਦੀ ਸਪਿਰਟ।
ਕੀ ਹੁੰਦੀ ਆ?
ਸਪਿਰਟ ਹੁੰਦੀ ਇਹਦੇ ਵਿੱਚ। ਸਪਿਰਟ ਹੁੰਦੀ ਨਹੀਂ, ਆਹੋ।
ਸਪਿਰਟ।
ਦਰਦ ਬੰਦ ਹੋ ਜਾਂਦੀ ਹੈ।
ਸਪਿਰਟ ਕੀ ਹੁੰਦੀ ਆ?
ਸਪਿਰਟ ਹੁੰਦੀ ਆ, ਉਹ ਵੀ ਏਦਾਂ ਹੀ ਹੁੰਦਾ ਤੇਲ ਵਾਂਗੂ।
ਅੱਛਾ।
ਤੁਹਾਨੂੰ ਪਤਾ ਹੀ ਨਹੀਂ, ਬਾਹਰ ਨਾ ਲਾ। ਆ ਦੱਸਿਆ ਨੀ ਮੇਰੀ ਗੱਲ, ਮੈਂ ਵਿੱਚ ਦਵਾਂ ਜਰੀ ਕੁ।
ਲੈ ਜੀ ਲੈ। ਕੀ ਇਹਨੂੰ ਬੰਦਾ ਤੇ ਨੇਲ ਪਾਲਸ਼ਾਂ ਲਾਉਂਦੀ ਆ।
ਨਹੀਂ, ਨਹੀਂ।
ਚੰਨੋ ਮੇਰੀ ਨੇਲ ਪਾਲਸ਼ਾਂ ਲਾਉਂਦੀ।
ਏਦਾਂ ਏਦਾਂ ਵਿੱਚ ਦੇ, ਵਿੱਚ ਤਾਂ ਦਿੱਤੀ ਨਹੀਂ ਤਾਂ ਉਦਾਂ ਹੀ।
ਚੰਨੋ, ਇੰਨੀ ਸ਼ੌਕੀਨ ਨਾ ਰਹਿ ਬਣ ਕੇ।
ਨਹੀਂ, ਉਹ ਸ਼ੌਕੀਨ ਕੀ
ਮੇਰੀ ਮੰਮੀ ਨੇ ਵਿਚਾਰੀ ਨੇ ਕਦੀ ਨਹੀਂ ਲਾਈ ਤੇ ਇਹਨੂੰ ਵੇਖ ਕਿੱਡੀ ਆਖਰ ਆਈ ਆ।
ਉਹ ਬਾਬਾ, ਮੈਂ ਤਾਂ
ਹੈਂ?
ਮੈਂ ਤਾਂ ਲਾਉਣੀ ਆ ਇਹਨੂੰ, ਨਹੁੰ ਨੂੰ ਲਾਉਣੀ ਆ।
ਲਿਪਸਟਿਕ ਵੀ ਲਾ ਦੇਵਾਂ?
ਉਹ ਨਹੀਂ, ਨਹੀਂ, ਆ ਵਿੱਚ ਆਉਂਦੀ ਨਹੀਂ।
ਮੇਰੀ ਗੱਲ ਆ ਤੇ ਜਿੱਦਾਂ ਸੰਧੂਰ ਲਾਉਣੀ ਹੁੰਨੀ ਇੱਥੇ?
ਨਹੀਂ, ਨਹੀਂ। ਨਾ।
ਸੰਧੂਰ ਕਿਹੜਾ ਲਾਉਣੀ ਹੁੰਨੀ ਇੱਥੇ?
ਆਹ ਸੁੱਕ ਗਈ, ਦੇਖਿਆ?
ਮੈਂ ਹੀ ਕਹਿਣਾ।
ਵਿੱਚ ਦੇਣੀ ਸੀ ਨਾ।
ਇਹ ਬੁੜੀਏ।
ਹਾਂ।
ਸੰਧੂਰ ਦੱਸ ਕਿਹੜਾ ਲਾਉਣੀ ਇੱਥੇ?
ਮੈਂ ਕੋਈ ਸੰਧੂਰ ਨਹੀਂ ਲਾਇਆ, ਕੋਈ ਸੰਧੂਰ ਨਹੀਂ ਲਾਇਆ।
ਕੀ ਲਾਇਆ ਫਿਰ ਤੂੰ?
ਮੈਂ ਦਾਤਣ ਕੀਤੀ ਰੰਗ ਵਾਲੀ, ਸੁਰਮਾ ਪਾਇਆ ਤੇ ਤੇਲ ਸ਼ੇਲ ਲਾਇਆ, ਬਸ, ਹੋਰ ਕੁਝ ਨਹੀਂ, ਹੋਰ ਨਹੀਂ ਕੁਝ ਨਹੀਂ।
ਸ਼ੌਕੀਨੀ ਤੇ ਤੇਰੇ ਚ ਪੂਰੀ ਸੀ, ਐਵੇਂ ਨਹੀਂ ਤੂੰ ਅਜੇ ਤੱਕ ਬੈਠੀ, ਸ਼ੌਕੀਨੀ ਤੇ ਤੇਰੇ ਚ ਪੂਰੀ ਸੀ।
ਤੇ ਸ਼ੌਕੀਨ ਤਾਂ ਰਹਿਣਾ ਹੀ ਸੀਗਾ।
ਤੇ ਸਾਨੂੰ ਕਹਿੰਨੀ ਆ ਵੀ ਤੂੰ ਕਿਤੇ ਬਾਹਰ ਨਾ ਜਾਓ ਤੁਸੀਂ।
ਕੁੱਤੇ ਵਾਂਗ ਫਿਰਦਾ ਆ ਗਿਆ ਜਾਂ ਬਾਹਰ ਗਿਆ।
ਹਾਂ।
ਹੈਂ, ਅੰਬੀਆਂ ਲਿਆ, ਚਟਨੀ ਦਾ ਬੜਾ ਤੈਨੂੰ ਰਹਿੰਦਾ, ਚਟਨੀ, ਚਟਨੀ, ਚਟਨੀ।
ਮੈਂ ਨਾ ਲਿਆ ਤੂੰ ਮੈਂ ਖਾਣੀ ਚਟਨੀ?
ਸਭ ਤੋਂ ਜ਼ਿਆਦਾ ਤੂੰ ਚਟਨੀ ਖਾਣੀ ਆ, ਇਹ ਮੈਂ ਤੈਨੂੰ ਲਿਖ ਕੇ ਦੇ ਦਿੱਤਾ।
ਬਹੁਤ ਤੂੰ ਲਿਖ ਕੇ ਦਿੰਦਾ ਆ।
ਲਿਖ ਕੇ ਦੇਣਾ। ਮੇਰੀ ਗੱਲ ਸੁਣ ਲਾ, ਥੋੜਾ ਨਾ ਆਪਣੇ ਕਾਇਦੇ ਕਾਨੂੰਨ ਚ ਰਿਹਾ ਕਰ। ਮੇਰਾ ਗੱਲਾਂ ਮਾਰਦੀ ਫਿਰਦੀ, ਐਵੇਂ ਨਾ ਕਿ ਮੈਂ ਤੈਨੂੰ ਬਖਸ਼ ਲੈਣਾ ਆ। ਮੈਂ ਤਾਂ ਵੱਡੇ ਵੱਡਿਆਂ ਨੂੰ ਅਕਲ ਦੇ ਦਿੱਤੀ ਆ। ਏ ਬੁੜੀਏ, ਲਿਆ ਤੇਰਾ ਸਿਰ ਕਰਾਂ ਬੀਬੀ।
ਉਹ ਨਹੀਂ, ਰਹਿਣ ਦੇ।
ਮੈਂ ਕਰਨਾ ਤੇਰਾ ਸਿਰ।
ਨਹੀਂ ਬਾਬਾ।
ਮੈਂ ਕਰਨਾ ਹੀ ਕਰਨਾ।
ਆ ਲੈ ਲੈ।
ਮੈਂ ਅੱਜ ਤੇਰਾ ਸਿਰ ਕਰਨਾ ਹੀ ਕਰਨਾ ਅੱਜ ਮੈਂ ਤੇਰਾ, ਨਾ, ਮੈਂ ਤੇਰਾ ਸਿਰ
ਨਾ ਖੋਲ੍ਹੀਂ ਬਾਬਾ, ਨਾ ਖੋਲ੍ਹੀਂ ਨਾ।
ਮੈਂ ਕਰਨਾ ਹੀ ਕਰਨਾ।
ਉਹ ਨਾ ਖੋਲ੍ਹੀਂ, ਮੈਂ ਨਾ ਖੋਲ੍ਹੀਂ।
ਮੈਂ ਕਰਨਾ।
ਕਾਕੇ, ਨਾ ਖੋਲ੍ਹੀਂ ਪੁੱਤ।
ਯਾਰ ਦੇਖੀਂ, ਨਹੀਂ ਕਰਾਂਗਾ ਤਾਂ ਗੱਲ ਕਰੀਂ।
ਨਹੀਂ ਪੁੱਤ, ਨਾ ਖੋਲ੍ਹ ਨਾ।
ਲੈ।
ਹਾਏ, ਨਾ ਖੋਲ੍ਹ ਬਾਬਾ, ਮੈਂ
ਹਾਂ, ਕਿੱਦਾਂ ਪਰਾਂਦੀਆਂ, ਓ ਮਾਈ ਗੌਡ।
ਪਰਾਂਦੀ ਨਾ ਫਿਰ ਥੋੜੇ ਵਾਲ ਨਾ ਫਿਰ ਵੱਧ ਜਾਂਦਾ ਨਾ।
ਬੀਬੀ, ਤੈਨੂੰ ਮੈਂ ਉੱਥੋਂ
ਉਹ ਤੇਰੇ ਬਜ਼ੁਰਗ ਜਿਹੜੇ ਤੇ ਮੈਨੂੰ ਦੱਸ ਤਾਂ ਕਿਹੜੇ ਬਜ਼ੁਰਗ ਕਹਿੰਦੇ ਸੀ ਤੈਨੂੰ?
ਕਹਿੰਦੇ ਹੋਣ, ਮੈਂ ਨਾਂ ਕਾਹਲੀ ਦੱਸਾਂ, ਤੂੰ ਲੜਨਾ ਹੀ ਆ ਉਹਨਾਂ ਨਾਲ ਜਾ ਕੇ।
ਤੂੰ ਝੂਠ ਬੋਲਦਾ।
ਹਾਂ,
ਚੱਲ ਝੂਠਿਆ ਸਾਰੀ ਖੁਦਾਈ ਦਿਆ।
ਮੈਂ ਕਹਿੰਦਾ, ਮੈਂ ਕਿਹਾ ਤੈਨੂੰ ਨਕਲੀ ਵਾਲ ਲਵਾ ਦੇਵਾਂ ਕਾਲੇ, ਉਹ ਵੀ ਬੜੇ ਸੋਹਣੇ ਲੱਗਣੇ ਆ।
ਮੈਂ ਕਿਉਂ ਲਾਵਾਂ ਨਕਲੀ? ਮੈਂ ਤਾਂ ਜਦੋਂ ਲਾਉਣੇ ਸੀ ਕੰਜਰਾ, ਮੈਂ ਉਦੋਂ ਨਹੀਂ ਲਾਏ, ਹੁਣ ਮੈਂ ਲਾ, ਨਾ ਖੋਲ੍ਹ।
ਮੈਂ ਅੱਜ ਤੈਨੂੰ ਮੈਂ ਜੋ ਗੁੱਤ ਮੈਂ ਕਰਕੇ ਦੇਣੀ, ਮੈਂ ਕਰਕੇ ਦੇਣੀ ਗੁੱਤ। ਤੈਨੂੰ ਦੱਸਾਂਗਾ ਅੱਜ ਗੁੱਤ, ਜੇ ਨਾ ਕਰਕੇ ਦਊਂਗਾ ਫੇਰ ਗੱਲ ਕਰੀਂ।
ਹਾਂ।
ਮੰਮੀ, ਇੱਧਰ ਆ ਦੇ, ਸਾਡੀ ਫੋਟੋ ਆਉਂਦੀ ਵੀਡੀਓ ਚੰਗੀ ਤਰ੍ਹਾਂ, ਇੱਧਰ ਆ।
ਆ ਦੇਖ ਲੈ, ਵਾਲ ਮੇਰੇ ਖੋਲ੍ਹ ਕੇ ਤੇ ਰੱਖ ਦਿੱਤੇ।
ਆ ਸੂਈਆਂ ਲਾ ਯਾਰ, ਅੱਜ ਤਾਂ ਮੈਂ ਤੈਨੂੰ ਬਣਾ ਦੂੰ ਰਾਣੀ ਮੁਖਰਜੀ।
ਹਾਏ ਓਏ ਰੱਬਾ, ਮੈਨੂੰ ਖੁਰਕ ਬੜੀ ਹੁੰਦੀ ਸਿਰ ਤੇ।
ਆਉਂਦੀ ਆ, ਬੰਦ ਕਰਕੇ ਚਲਾ ਦੇ ਫੇਰ। ਆ ਲਾਲ ਜੇ ਤੇ ਨੱਪ ਇੱਕ ਵਾਰੀ, ਅੰਗੂਠਾ ਲਾ, ਹਾਂ, ਬੰਦ ਕਰ ਪਹਿਲਾਂ, ਹਾਂ, ਇੱਕ ਸੂਈ।
ਕਲਿੱਪ ਵੀ ਲਾ ਨਾਲ।
ਅੱਜ ਤੇ ਮੈਂ ਐਨਕਾਂ ਵੀ ਲਾਉਣੀਆਂ ਤੇ ਅੱਜ ਤੇ ਮੈਂ ਦੇਖੀਂ ਸਹੀ ਤੂੰ ਅੱਜ ਬਣਦਾ ਕੀ। ਅੱਜ ਕੰਘੀ ਲਿਆ ਨੀ। ਇਹ ਅੱਛਾ, ਕੰਘੀ ਤੇ ਹੈਗੀ ਏ ਸੱਚ। ਇਹ ਚੰਨੋ, ਚੰਨੋ ਦਾ ਸਿਰ ਵਾਹਾਂਗੇ ਅੱਜ।
ਤੁਹਾਡਾ ਕੀ?
ਐਨਕ ਲਾ ਨੀ।
ਐਵੇਂ।
ਅੱਜ ਚੀਰ ਕੱਢਣਾ ਬੀਬੀ ਮੈਂ ਤੇਰਾ। ਬੀਬੀ ਚੱਲ, ਆਹ।
ਬੇਬੇ ਕਹ ਆਪਣਾ ਗੀਤ ਆਪੇ ਹੀ ਗਾ।
ਬੀਬੀ, ਸੁਣਾ ਗਾਣਾ।
ਹੈਂ?
ਮੀਡੀਆ ਵਾਲਾ ਗਾਣਾ ਸੁਣਾ।
ਕਿਹੜਾ?
ਹੈਂ?
ਮੀਡੀਆ ਵਾਲਾ?
ਯਾਰ ਗਾਣੇ ਨਹੀਂ ਚੇਤਾ, ਗਾਣੇ ਮੈਨੂੰ ਆਉਂਦੇ ਤੇ ਬੜੇ, ਮੈਨੂੰ ਚੇਤੇ ਨਹੀਂ, ਐਟ ਏ ਟਾਈਮ ਨਹੀਂ ਚੇਤਾ ਆਉਂਦਾ ਕੋਈ।
ਮੀਡੀਆ ਵਾਲਾ ਕੋਈ ਗਾਣਾ ਨਹੀਂ ਮੇਰੇ ਕੋਲ।
ਬੋਲਣਾ ਆਉਂਦਾ ਓਏ?
ਲੈ ਮੈਨੂੰ।
ਤੂੰ ਸੁਣਾ ਹਾਂ ਭਲਾ ਕਿਹੜਾ?
ਹੈਂ?
ਇਹ ਪੁੱਠੇ ਸਿੱਧੇ ਵਾਲ ਕਿੱਧਰ ਨੂੰ ਵਾਹੁਣ ਡਿਆ ਸੀ। ਲਿਆ ਤਾਂ ਵਾਲ।
ਅੱਜ ਮੈਂ ਤੇਰੇ ਐਕਸ਼ਨ ਹੀ ਬਣਾਉਣੇ ਤੇਰੇ ਅੱਜ।
ਸਾਰੇ ਨਾ ਵਾਲੀਂ ਕਿਤੇ ਤੂੰ।
ਹਾਂ, ਬਣਾ ਯਾਰ ਇਹਦਾ। ਅੰਮੀ ਤੂੰ ਵਾਹ ਕੇ ਦੱਸ ਮੈਨੂੰ ਚੰਗੀ ਤਰ੍ਹਾਂ, ਅੱਜ ਤਾਂ ਚੀਰ ਕੱਢਣਾ, ਚੀਰ, ਚੀਰ। ਅੱਜ ਡਿਜ਼ਾਈਨ ਪਾਉਣਾ ਇਹਦੇ ਵਾਲਾਂ ਤੇ।
ਚੀਰ ਅੱਗੇ ਕੱਢੇ।
ਚੀਰ ਇੱਕ ਏਦਾਂ, ਇਹ ਇੱਥੇ ਨੂੰ ਏਦਾਂ ਪੱਫ ਬਣਾ ਨਾ, ਤੂੰ ਗੱਭਿਓਂ ਚੀਰ ਕੱਢ ਛੱਡਿਆ ਈ ਓ।
ਪਫ ਬਣਾ, ਪਫ।
ਇਹ ਬੁੱਢੀ ਬਥੇਰੇ ਪੱਫ ਬਣਾਉਂਦੀ ਰਹੀ, ਮੈਨੂੰ ਨਹੀਂ ਬਣਾਉਣੇ ਆਉਂਦੇ ਹੁਣ।
ਸ਼ੁਕਰ ਹੈ ਮੇਰੀ ਨੂੰਹ ਨੇ ਕਿਤੇ ਮੇਰੇ ਸਿਰ ਨੂੰ ਅੱਜ ਹੱਥ ਲਾਇਆ।
ਤੁਹਾਡੀ ਭੈਣ ਨੂੰ, ਤੁਹਾਡੀ ਨੂੰ।
ਕਿਉਂ? ਸਿਰ ਨੂੰ ਕਿਉਂ ਨਹੀਂ ਹੱਥ ਲਾਇਆ? ਹੈਂ?
ਅੱਜ ਤੇ
ਬਾਇਆ ਪਸੰਦ ਨਹੀਂ ਆਉਂਦਾ ਤੇ ਮੈਂ ਹੱਥ ਕਿੱਥੋਂ ਲਾਉਣਾ?
ਜਿੱਦਣ ਬਿਮਾਰ ਹੋਈ ਨਾ, ਜਿੱਦਣ ਬਿਮਾਰ, ਜਿੱਦਣ ਸੱਟ ਲੱਗੀ,
ਸੂਈਆਂ ਦੇ ਤੂੰ ਕਲਿੱਪ ਜੇ ਲਾਵਾਂ, ਕਿੱਥੇ ਆ?
ਓਯੋ
ਉਦੋਂ ਨਲਾਉਂਦੀ ਰਹੀ ਆ, ਨਲਾਉਂਦੀ ਰਹੀ ਬਈ, ਬੜੀ ਖੁਰਕ ਹੁੰਦੀ ਹੈ, ਪਤਾ ਨਹੀਂ ਕੀ ਹੈ।
ਹੈਂ, ਫੜਾ ਉਰੇ। ਹੈਂ, ਇੰਨਾ ਇਹਨੂੰ ਨਵਾ ਲਿਆ ਤੇ ਅਜੇ ਤੱਕ ਇਹ ਕਹਿੰਦੀ ਸਿਰ ਨੂੰ ਹੱਥ ਲਾਇਆ।
ਆ ਲੈ।
6 ਮਹੀਨੇ ਬੈੱਡ ਤੇ ਰਹੀ ਜਦੋਂ।
ਉਹ ਤੇਰੇ
ਆ ਇੱਥੇ ਮੀਡੀਆ ਨੂੰ ਗੱਲ
ਇਹ ਇਹ ਇਹੋ ਹੀ ਤਾਂ ਕਰਨਾ ਸਾਰਾ ਕੁਝ।
ਤੂੰ ਦੇਖੀ ਬੀਬੀ ਅੱਜ ਕਿੰਨੀ ਸੋਹਣੀ ਲੱਗ।
ਅਰੇ ਕੇ ਨਾਲ ਕੱਲੀ ਤੂੰ ਵੀ ਉਦਾਂ ਦੀ ਹੋਈ ਜਾਂਦੀ ਆ।
ਮੈਂ ਜੋ ਪਹਿਲਾਂ ਬਾਹੁੰਦੀ ਰਹੀ ਏਦਾਂ ਚੀਂਡੀਆਂ ਕਰ ਕਰਕੇ ਸਵਾਦ ਸਵਾਦ ਕਲਿੱਪ ਲਾ ਲਾ ਕੇ, ਤੇ ਹੁਣ ਕੀ ਹੋ ਗਿਆ?
ਮੈਂ ਨਹੀਂ ਮੈਂ
ਉਹ ਬੀਬੀ ਤਾਂ ਸੋਹਣੀ ਲੱਗਣ ਦੀ ਆ।
ਨਾ ਮੈਂ ਸਿੱਧਾ ਹੀ ਏਦਾਂ ਬਾਹਰ, ਮੈਂ ਨਹੀਂ ਕੁਛ ਵੀ ਕੀਤਾ।
ਨਾ ਦੱਸਿਆ ਮੈਨੂੰ ਸਾਰਾ ਕੁਝ ਚਾਚੀ ਨੇ, ਦਰਾਣੀ ਤੁਹਾਡੀ ਨੇ।
ਹਾਂ ਦਰਾਣੀ, ਹਾਂ ਉਹ ਸਮਾਂ ਰੰਗ ਰੂੰਗ ਬੜੇ ਲਾਉਂਦੀ ਹੁੰਦੀ, ਮੈਂ ਨਹੀਂ ਨਾ ਨਾ ਸੋ ਨਾ ਨਾ ਤੂੰ ਐਵੇਂ ਝੂਠ ਬੋਲਦੀ ਆ।
ਇੰਨੀ ਕਿਤੇ ਫੈਸ਼ਨ ਹੱਥੀ ਖਸਮਾਂ ਖਾਣੀ ਕਿਤੇ ਪੁੱਛ ਨਾ। ਨਾ ਉਹ ਨੀ ਵਿਚਾਰੀ ਕੁਛ ਵੀ ਕਰਦੀ ਸੀ। ਤੇਰਾ ਹੀ ਸੁਣਿਆ ਵਾ ਬਸ। ਐਵੇਂ ਝੂਠ ਬੋਲਦੀ।
ਨਾ ਨਹੀਂ, ਸੱਚ ਬੋਲਣੀ ਚਾਹੀਦੀ, ਗੱਲ ਸੱਚੀ ਕਰਨੀ ਚਾਹੀਦੀ ਪੁੱਤ। ਆਏ ਇੱਥੇ ਖੁਰਕ ਬੜੀ ਹੁੰਦੀ ਖਰੇ, ਜਿੱਦਾਂ ਲੜਦਾ ਖਰੇ ਕੀ ਲੜਦਾ।
ਲੈ ਭਰਾਵਾ,
ਰਗੜ ਕੇ ਬਾਹਰ, ਰਗੜ ਕੇ ਬਾਹਰ ਤੇ ਰਗੜ ਕੇ ਪਾਉਣਾ ਕਰ।
ਰਗੜ ਕੇ ਬਾਅਦ ਚ ਬਾਅਦ ਲੈਣ ਦੇ ਸਿਰ ਹੁਣ। ਤੈਨੂੰ ਚਾਅ ਚੜਿਆ ਰਹਿੰਦਾ ਇਹਨੂੰ
ਉਹਨੇ ਮੇਰਾ ਡੇਲਾ,
ਐਨਕਾਂ ਲਾਉਣੀਆਂ ਬਾਅਦ ਚ।
ਸਜਾਉਣ ਦਾ।
ਉਹਨੇ ਮੇਰਾ ਡੇਲਾ ਕੱਢ ਦਿੱਤਾ ਹੈਗਾ।
ਬੜਾ ਢੀਲਾ ਨਿਕਲ ਗਿਆ ਤੇਰਾ।
ਆ ਉਹ ਵੀ ਉਦਾਂ ਹੀ, ਮਾਂ ਉਹਦੀ ਉਦਾਂ ਹੀ ਕਰੀ, ਉਹਦੇ ਪੁੱਤ ਵੀ ਉਦਾਂ ਹੀ ਕਰੀ
ਬੀਬੀ ਬੀਬੀ ਜਸ਼ਨ ਨਹੀਂ ਪੂਰੀ।
ਮਾਂ ਕੀ ਕਰੇ? ਮਾਂ ਮਾਂ ਤੇ ਹੁਣ ਫਿਰ ਕੀ ਕਰਨਾ ਆ?
ਸੌਣ ਲੱਗੀ ਬਾਣੀ ਸੰਧੂ ਲੱਗਣ ਦੀ, ਬਾਣੀ ਸੰਧੂ।
ਮੈਨੂੰ ਮੈਨੂੰ ਪਤਾ ਵੀ ਇਹਨੂੰ ਇਹ ਹੀ ਆ ਵੀ ਮੈਨੂੰ ਸਵਾਰਦਾ ਰਹੇ ਤੇ ਸਵਾਰਦਾ, ਤੇ ਹੁਣ ਸਵਾਰਨਾ ਹੀ, ਫਿਰ ਕੀ ਕਰਨਾ ਵਾ?
ਉਹ ਬਾਣੀ ਸੰਧੂ,
ਹੁਣ ਮੈਂ ਸਵਾਰ ਕੇ ਮੈਂ ਇੱਥੇ ਵਿਆਹ ਕਰਾਉਣਾ ਆ।
ਬਾਣੀ ਸੰਧੂ ਲੱਗਣ ਦੀ।
ਵਿਆਹ ਨਹੀਂ ਕਰਾਉਣਾ ਤੇ ਹੁਣ ਉਹ ਚਾਅ ਤੇ ਬਥੇਰਾ ਨਾ ਤੈਨੂੰ, ਵਿਆਹ ਤੇ ਨਹੀਂ ਕਰਾਉਣਾ।
ਆ ਚਾਅ ਮੈਨੂੰ ਬੜਾ ਹੱਸ ਗਿਆ ਆ ਬਾਹਰ
ਮੈਂ ਏਦਾਂ ਬਣ ਗਿਆ, ਮੇਰੇ ਸੂਈਆਂ ਕਲਿੱਪ ਹੀ ਹੈ ਨਹੀਂ ਤੇ ਮੈਂ ਕੀ ਲਾਵਾਂ ਇੱਥੇ?
ਨੂਰਾ ਸਿਸਟਰ ਲੱਗਣ ਦੀ, ਨੂਰਾ ਸਿਸਟਰ।
ਬਾਹਰ ਵੇਖਣ ਡਿਆ ਖਰੇ ਕੋਈ।
ਦੇਖ ਲੈਣ ਦੇ ਤੂੰ ਬਾਹਰ ਜਿਹੜਾ ਵੇਖਦਾ।
ਓਏ ਹੋਏ ਹੋਏ, ਦੇ ਤੇ ਸਹੀ ਉਹ ਤੇਰਾ।
ਹੂੰ। ਕਰ ਦੋ ਕੀ ਕਰਨ, ਕੈਂਚੀ ਨਾ ਫੇਰਦੇ ਹੋ ਕਿਤੇ।
ਮੰਮੀ ਤੂੰ ਕੀ ਲੂਚ ਕੱਢ ਚੜਿਆ ਉਹਦਾ।
ਮੰਮੀ ਨੂੰ ਵੀ ਸ਼ਰਮ,
ਕਲਿੱਪ ਹੈ ਨਹੀਂ ਤੇ ਮੈਂ ਕੀ ਕਰਾਂ?
ਮੰਮੀ ਨੂੰ ਵੀ ਸ਼ਰਮ ਥੋੜੇ ਮੂੰਹ ਕਰ
ਐਨਕ ਤੇ ਲਾ ਦੇ।
ਲਾ ਲਾ ਤੁਹਾਡਾ ਤੁਹਾਨੂੰ ਸ਼ਰਮ ਹੈ।
ਰੁਕ ਰੁਕ ਬੀਬੀ, ਐਨਕ ਲਾ ਮਾੜੀ ਜਿਹੀ, ਆਪੇ ਆਪੇ ਲਾ, ਆਪੇ ਲਾ, ਆਪੇ ਲਾ, ਆਪੇ ਲਾ।
ਮੈਂ ਡੇਲੇ ਨਾ ਕਰ। ਉਹ ਮੈਂ
ਚੱਲ ਇੱਕ ਵਾਰੀ ਲਾ ਲਾ।
ਮੇਰਾ ਵੀ ਮਕਾਨ ਬਣਾਇਆ ਹਾਂ।
ਰਾਤਾ ਸਿਰਾ ਮੇਰੇ ਵੀਰਿਓ, ਅੱਜ ਪਤਾ ਲੱਗ ਜੂ ਵੀ ਦੁਨੀਆ ਤੇ ਕੋਈ ਕੈਲਾਸ਼ ਕੌਰ ਦੇ ਨਾਂ ਦੀ ਬੁੱਢੀ ਕੋਈ।
ਸ਼ੁਕਰ ਹੈ ਰੋਜ਼ ਰੋਜ਼ ਨਹੀਂ, ਰੋਜ਼ ਰੋਜ਼ ਨਾਰਾਜ਼ ਰਹਿੰਦਾ ਸੀ ਤੇ ਰੋਜ਼ ਹੀ ਨਾਰਾਜ਼।
ਅੱਜ ਪਰ ਮੈਂ ਖੁਸ਼ ਹੋਇਆ, ਅੱਜ ਤੂੰ ਵਾਲ ਵੂਲ ਵਾਹੇ ਤਾਂ ਖੁਸ਼ ਹੋਇਆ ਮੈਂ।
ਬਾਲ ਬਣਾਏ ਤਾਂ
ਭੈਣ ਚੋ ਦੇਖ ਤੇ ਸਹੀ ਮੈਨੂੰ ਫੋਟੋ।
ਸ਼ਰਮ ਤੁਹਾਨੂੰ ਹੈ ਹੀ ਨਹੀਂ ਮਾਸਾ ਵੀ। ਉਹ ਦੇਖੋ, ਲਿਆ ਸੱਦ ਕੇ ਕਿਸੇ ਨੂੰ ਵੀ ਦੇਖ ਲਓ, ਮੇਰੀ ਸੱਸ ਨੂੰ ਦੇਖ ਲੈ ਆਣ ਕੇ।
ਉਹ ਪਿੱਛੇ ਬੀਬੀ ਉਧਰ ਨੂੰ ਘੁਮਾਈ, ਉਧਰ ਨੂੰ ਘੁਮਾਈ।
ਜੂੜਾ ਤੇ ਉੱਚਾ ਹੋਇਆ ਹੀ ਨਹੀਂ ਤੇ ਉਹ ਤੇ ਦੇਖਦਾ ਹੀ ਨਹੀਂ ਪਿਆ।
ਸ਼ਰਮ ਤਾਂ ਤੁਹਾਡਾ ਤੁਹਾਨੂੰ ਉਹ ਫਿਰ ਇਹ
ਇੱਧਰ।
ਕੀ ਮੇਰਾ ਮਖੌਲ ਉਡਾਤਾ ਤੁਸੀਂ।
ਓ ਬੱਲੇ ਬੀਬੀ।
ਮੇਰੇ ਮੁੰਡੇ ਨੇ ਵੀ ਆ ਜਾਣਾ ਹੁਣ।
ਬੀਬੀ, ਬੀਬੀ, ਇੱਕ ਗੱਲ ਦੱਸਾਂ, ਪਰ ਸੱਚੀ ਮੈਂ ਹੁਣ ਤੈਨੂੰ ਜੇ ਤੇਰੀ ਵੀਡੀਓ ਦਿਖਾਉਣੀ ਨਾ, ਤੂੰ ਕਹਿਣਾ ਮੈਂ ਹੀ ਆ, ਸਹੁੰ ਲੱਗੇ ਤੇਰੀ। ਤੈਨੂੰ ਇੱਕ ਐਨਕਾਂ ਬਹੁਤ ਜਚਦੀਆਂ ਯਾਰ।
ਉਹ ਜਾ
ਤੁਸੀਂ ਦੇਖਣ ਵਾਲੇ ਦੱਸਿਓ ਵੀ ਬੀਬੀ ਘੈਂਟ ਲੱਗੀ ਕਿ ਨਹੀਂ ਲੱਗੀ।
ਨਹੀਂ, ਹੁਣ ਮੈਂ ਸਿਆਣੀ ਪਿਆਣੀ ਪੁੱਤ, ਏਦਾਂ ਦੀਆਂ ਗੱਲਾਂ ਨੀ ਚੰਗੀਆਂ ਲੱਗਦੀਆਂ ਹੁਣ।
ਨਹੀਂ ਨਹੀਂ, ਉਦਾਂ ਹੀ ਲੱਗੇ ਬੀਬੀ, ਮਜ਼ਾਕ ਲੱਗੇ ਆ ਆਪਾਂ, ਕਿਹੜਾ ਕਿਤੇ ਉਦਾਂ ਹੀ ਲੱਗੇ।
ਨਹੀਂ, ਬੋਲ ਦੋ ਹੁਣ।
ਮੈਂ ਕਿਹਾ ਉਦਾਂ ਡਿਜ਼ਾਈਨ ਬਣਾ ਕੇ ਦੇਖੀ ਵੀ ਭਲਾ ਜੱਚਦਾ, ਪਰ ਜਚਿਆ ਤੈਨੂੰ ਬੀਬੀ, ਸਹੁੰ ਲੱਗੇ।
ਚੱਲ ਠੀਕ ਆ, ਵਧੀਆ।
ਖਵਾਓ ਉਸਤਾਦ ਜੀ। ਬੀਬੀ, ਖਾਣੇ ਤੇ ਦੇਖ ਲਾ, ਖਾਣੇ ਦੋ ਕੁ ਵੇਖ ਲਾ, ਹੁਕਮ ਕਰ।
ਨਾ। ਨਹੀਂ ਨਹੀਂ, ਮੈਂ।
ਚੱਲ ਫੇਰ ਅਸੀਂ ਤੇ ਖਾਈਏ। ਬੱਲੇ ਉਸਤਾਦ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਹੈਂ, ਕੀ ਕਹਿੰਦੇ?
ਆਇਓ ਮੈਂ।
ਲਓ ਮਹਾਰਾਜ ਜੀ, ਠੀਕ ਆ, ਵਧੀਆ ਨਜ਼ਾਰੇ ਆ।